इलो इलो रवी बह जो

ਠੀਕ ਹੈ ਜੀ ਦੱਸੋ ਸਰਪੰਚ ਇਹ ਇੱਕ ਇੱਕ ਮਿੰਟ ਬਾਜੀ ਸਾਰਾ ਧਿਆਨ ਰੱਖਣਾ ਜੀ ਜਦੋਂ ਸਾਈਡ ਤੇ ਕਰਵਾਉਂਦੇ ਸਾਈਡ ਕਰੋਣ ਚਲੋ ਨਹੀਂ ਨਹੀਂ ਧਿਆਨ ਨਾਲ ਯਾਰ ਇਹ ਇਸ ਪ੍ਰਾਪਰਟੀ ਹੈ ਉਹ ਸਾਈਡ ਤੇ ਕਰ ਰਹੇ ਹਾਂ ਸਾਡੀ ਰੈਡੀ ਵੀ ਜਿਹੜੇ ਤਸਕਰ ਕਾਬੂ ਕੀਤੇ ਆ ਕੀ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਾ ਵਿਰੁੱਧ ਦਾ ਇਹ ਕਹ ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 4 ਕਿਲੋ ਹਿਰੋਇਨ ਤੇ 4 ਅਸੀਂ ਜਿਹੜੇ ਡਰਗ ਕਾਰਟਲ ਚਲਾਉਣ ਵਾਲੇ ਮੇਨਸ ਬਗਲਰ ਫੜੇ ਗਏ ਨੇ ਉਹਨਾਂ ਤੋਂ ਤਿੰਨ ਮੋਟਰਸਾਈਕਲ ਵੀ ਬਰਾਮਦ ਹੋਏ ਨੇ ਜੇ ਆਪਾਂ ਇਹਦੀ ਇਨਵੈਸਟੀਗੇਸ਼ਨ ਦੇ ਵੱਲ ਦੇਖੀਏ ਤਾਂ ਇਹ ਤਿੰਨੇ ਜਿਹੜੇ ਮੇਨ ਮੁਲਜ਼ਮ ਨੇ ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਬੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਹੀ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੁਸ਼ਨ ਹੁੰਦੀ ਹੈ ਕਰਾਸ ਬਾਰਡਰ ਹੀਰੋਇਨ ਉਹਨੂੰ ਲਿਆ ਕੇ ਤੇ ਸਪਲਾਈ ਕਰਦੇ ਸੀਗੇ ਅਲੱਗ-ਅਲੱਗ ਏਰੀਆ 'ਚ ਕਿਉਂਕਿ ਆਮ ਜੇ ਪਹਿਲਾਂ ਪਾ ਦੇਖੀ ਅਮਰਸਰ ਸੈਕਟਰ ਯੂਜ਼ ਹੋਇਆ ਹੁਣ ਕੀ ਇਹ ਫਿਰੋਜ਼ਪੁਰ ਸੈਕਟਰ ਦਾ ਸਾਰਾ ਇੱਕ ਆਰਟੇਲ ਹੈਗਾ ਇਹਦੇ ਜਿਹੜੇ ਤਿੰਨ ਮੁਲਜ਼ਮ ਤਾਂ ਮੇਜਰ ਨੇ ਇੱਕ ਜੂਵਿਨਾਈ ਲਾਇਆ ਤੇ ਚੌਥਾ ਉਹ ਉਹਦੇ ਪੁੱਛ ਕੇ ਚ ਆਇਆ ਕਿ ਉਹਨੂੰ ਬਿੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ ਉਹਦੇ ਵਿੱਚ ਕਿਸ਼ਤੀ ਰਾਹੀ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ ਤੇ ਉਸ ਤੋਂ ਜਾ ਕੇ ਕਨਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀ ਹੀ ਆਪਣੇ ਪਿੰਡ 'ਚ ਵਾਪਸ ਆ ਕੇ ਫਿਰ ਮੇਨਲੈਂਡ 'ਤੇ ਸਪਲਾਈ ਕਰਦਾ ਰਿਹਾ ਸੋ ਇਹ ਨਵੀਂ ਐਤਕੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉੱਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋਲ ਗਿਰ ਗਈ ਉੱਥੋਂ ਇਹਨਾਂ ਨੇ ਸਤਲੁਜ ਦਰਿਆ ਕ੍ਰੋਸ ਕਰਕੇ ਉਧਰ ਫਿਰੋਜ਼ਪੁਰ ਏਰੀਆ 'ਚ ਉਹਨੂੰ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਹੇ ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ ترسیم ਸਿੰਘ ਹੈ ਇਹ ਹੈਗਾ ਪਿੰਡ ਕਬਾਇਆ ਥਾਣਾ सदर ਜਲਾਲਾਬਾਦ ਦਾ 23 ਸਾਲ ਦੀ ਉਹਦੀ ਉਮਰ ਹੈ 12ਵੀਂ ਪੜਿਆ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਦਾਂ ਹੀ ਅਮਰਿਤ ਸਿੰਘ ਅੰਬੀ ਹੈ ਇਹ ਚੱਕੀਵਾ सदर ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ 21 ਸਾਲ ਦਾ 10ਵੀਂ ਪਾਸ ਹੈ ਲੇਬਰ ਦਾ ਹੀ ਕੰਮ ਕਰਦਾ ਪਹਿਲਾਂ ਵੀ ਕੋਈ ਇਸ ਕੋਈ ਦਰਜ ਨਹੀਂ ਨਵੇਂ ਆ ਸਾਰੇ ਜਿਹੜਾ ਜੁਵਿਨਾਈਲ ਹੈ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ 16 ਸਾਲ ਉਮਰ ਦਾ 7ਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ ਤੇ ਇਸ ਤੋਂ ਇਲਾਵਾ ਰਮਨਜੀਤ ਰਮਨ ਹੈ ਇਹ ਹੈਗਾ ਖਾਲੜੇ ਤਰਨਤਾਰਨ ਦਾ 19 ਸਾਲ ਦਾ ਇਹ ਪਿਖੀਵਿੰਡ ਪੜ੍ਹਾਈ ਕਰ ਰਿਹਾ ਕਾਲਜ ਦੇ ਵਿੱਚ ਸੋ ਜੇ ਆਪਾਂ ਇਹ ਤੇ ਚਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਐ ਇਸ ਜਿਹੜੇ ਉਹ ਲਾਲਚ ਦੇ ਵਿੱਚ ਡਰੱਗਸ ਦੇ ਪਾ ਕੇ ਤੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਪਗਲਿੰਗ ਦੇ ਔਰ ਮੈਂ ਸਮਝਦਾ ਕਿ ਇਹਦੇ ਚ ਤੁਹਾਡੇ ਰਾਹੀਂ ਜ਼ਰੂਰ ਮੈਂ ਮੈਸੇਜ ਦੇਣਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਗਰੇਜ਼ ਕਰਨਾ ਚਾਹੀਦਾ ਹੈ ਔਰ ਲਾਲਚ 'ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ ਗੁਜ਼ਰੇ ਇਹ ਨਸ਼ਾ ਕਰਨ ਦੀ ਆਦੀ ਸੀ ਜਾਂ ਫਿਰ ਪੈਸੇ ਦਾ ਲਾਲਚ ਰਨਾ ਪੈਸੇ ਵਾਲੇ ਹੀ ਹੈ ਜੀ ਜ਼ਿਆਦਾ ਨਸ਼ੇ ਵਾਲਾ ਨਹੀਂ ਐਨਾ ਕੋਈ ਗੱਲ ਸਾਹਮਣੇ ਆਈ ਕਿਉਂਕਿ ਯੰਗਸਟਰ ਨੇ ਅਜੇ ਤਰੇ ਗੱਡੀ ਦੇ ਪਿੰਡ ਜਿਹੜੇ ਉਥੇ ਗੱਡੀ ਜਰਬਾਰਾ ਤੋਂ ਪਿੰਡਾਂ ਦੀ ਬਣੀ ਜਿਹੜਾ ਦਰਿਆ ਲੱਗਦਾ ਤੋਂ ਜ਼ਿਆਦੇ ਸੀਗੇ ਹਾਂਜੀ ਮਤਲਬ ਇਦਾਂ ਜੀ ਵਿੱਚ ਦਰਿਆ ਚੱਲਦਾ ਇਹਨਾਂ ਦੇ ਪਿੰਡ ਤੋਂ ਅੱਗੇ ਫੇਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਉਹ ਉਥੇ ਜਦੋਂ ਇਹਨਾਂ ਨੇ ਕਿਉਂਕਿ ਜੇ ਆਪਾਂ ਮੇਨ ਕਿਸੇ ਪੋਲਪਾਲ ਤੋਂ ਜਾਣੇ ਕੋਈ ਨਾ ਕੋਈ ਚੈਕਿੰਗ ਹੋ ਜਾਂਦੀ ਹੈ ਤਾਂ ਆਮ ਹੁੰਦਾ ਵੀ ਕਿਸ਼ਤੀ ਨਾਲ ਉਧਰ ਟੱਪ ਕੇ ਕਿਸ਼ਤੀ ਨਾਲ ਹੀ ਮੁੜਿਆ ਏ ਉਹਦੇ ਚ ਕਈ ਵਾਰ ਇਕੱਲਾ ਕਹਿੰਦਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ ਉਹਦੇ ਚ ਚੈਕਿੰਗ ਘਟੂਂਦੀ ਕਲੀਪ ਕਰਤਾ ਸੀ ਅੰਮ੍ਰਿਤਸਰ ਦੇ ਇਪਲੀਟ ਕਰਦੇ ਸੀ ਨਹੀਂ ਇਸ ਏਰੀਆ ਚ ਵੇਚਣ ਆ ਰਹੇ ਸੀਗੇ ਜਦੋਂ ਇਹ ਮਤਲਬ ਕਾਪੂ ਕੀਤੇ ਗਏ ਮੇਨ ਇਹੀ ਨੇ ਤਰਸੀਮ ਵੀ ਮੇਨ ਹੈ ਅਮਰਤਾ ਹੈ ਬਾਕੀ ਜਿਹੜਾ ਬੱਚਾ ਛੋਟਾ ਹੈ ਹੋਰ ਵੀ ਜ਼ਿਲ੍ਹਿਆਂ ਚ ਜਾਂਦੇ ਸੀ ਕਿ ਅੰਮ੍ਰਿਤਸਰ ਇਕੱਲੇ ਆਉਂਦੇ ਇਹ ਬਾਕੀ ਜ਼ਿਲ੍ਹਿਆਂ ਚ ਵੀ ਕਰਦੇ ਰਿਹਾ ਜੀ ਅੰਮ੍ਰਿਤਸਰ ਸਾਈਡ ਨੂੰ ਆ ਰਹੇ ਸੀ ਇੱਥੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਕਿਤੇ ਉਸ ਕਰਕੇ ਉਹ ਉੱਥੇ ਆਪਣੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਫੜੇ ਗਏ ਕਿ ਇਹ ਜਿਹੜੇ ਨਾਲ ਲੇਟ ਕਰਦਾ ਉਹ ਦੀ ਮੇਹਨਤ ਆ ਹੋਵੇ ਪਰ ਇਹਨਾਂ ਉੱਤੇ ਵੀ ਕੋਈ ਨਾ ਡਾਟ ਦੇ ਨਾਲ ਹੋਏ ਉਹ ਪਾਕਿਸਤਾਨ ਬੇਸਡ ਸੰਗਠਨ ਹੈਗੇ ਜੀ ਕਿਉਂਕਿ ਇਹਨਾਂ ਦਾ ਰਾਫਤਾ ਜਦੋਂ ਤਾਰਾਂ ਤੋਂ ਪਾਰ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਹੋ ਜਾਂਦਾ ਉਹਨਾਂ ਨਾਲ ਇਹ ਸਾਰਾ ਟਾਈ ਅਪ ਸਿਗਾ ਇਹਨਾਂ ਦਾ ਫੋਨ ਨਾ ਰਹੀ ਤੇ ਉਹਦੇ ਨਾਲ ਹੀ ਡਰੋਨ ਦੀ ਜਿਹੜੀ ਹੈ ਉਹ ਡਰਾਪਿੰਗ ਹੁੰਦੀ ਰਹੀ ਹੈ ਸਰ ਇਹ ਦੂਜੇ ਪਿੰਡ ਸੀਗੇ ਭਾਈ ਤੁਸੀਂ ਇਹਦੇ ਟੱਚ ਕਿੱਦਾਂ ਆਏ ਸਰ ਅਲੱਗ-ਅਲੱਗ ਜਗ੍ਹਾ ਦੇ ਰਹਿਣ ਵਾਲੇ ਇਹ ਜਦਾ ਲੱਗ ਜਗਾ ਨਹੀਂ ਇੱਕੋ ਏਰੀਆ ਜੀ ਸਰ ਨਾਲ ਦੇ ਪਿੰਡਾਂ ਦੇ ਹੀ ਹੈ 22 ਦੇ ਦੁਨਾ ਹੈ 22 ਤੇ ਤਿੰਨ ਤਿੰਨ ਮੋਟਰਸਾਈਕਲ ਫੜੇ ਗਏ ਸਮਝੋ ਕਿ ਹੁਣ 16 ਸਾਲਾਂ ਦੇ ਬੱਚਿਆਂ ਨੂੰ ਇਸ ਚੀਜ਼ ਇਨਵੋਲਵ ਕੀਤਾ ਜਾ ਰਿਹਾ ਹੈ ਜਾਣ ਤੋਂ ਵੀ ਕਿ ਜਿੱਦਾਂ ਸੈਂਸਿਟੀਵ ਚੀਜ਼ ਦੱਸਿਆ ਕਿ ਲੋਕ ਨਹੀਂ ਸ਼ਰਕ ਕਰਦੇ ਲੱਗਦਾ ਕਿ ਇਸ ਤਰ੍ਹਾਂ ਦੇ ਬੱਚਾ ਨੂੰ ਦੋਲ ਵੀ ਕੋਈ ਮੈਂ ਤਾਂ ਤਾਂ ਹੀ ਕਹਿਣਾ ਜੀ ਆਪਣੇ ਸਮਾਜ ਦੇ ਵਿੱਚ ਜਿਹੜਾ ਲਾਲਚ ਦੇ ਵਿੱਚ ਫਸ ਰਹੇ ਬੱਚੇ ਇਹਨਾਂ ਨੂੰ ਪੇਰੈਂਟਸ ਨੂੰ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਕੰਮ ਕਰਨਾ ਹੀ ਚਾਹੀਦਾ ਹੈ ਜੀ ਕਿ ਨਵੀਂ ਜਿਹੜੀ ਸਾਡੀ ਜਨਰੇਸ਼ਨ ਹੈ ਇਤੋਂ ਇਹਨਾਂ ਨੂੰ ਸਮਝਾਇਆ ਜਾਵੇ ਕਾਉਂਸਲ ਕੀਤਾ ਜਾਵੇ ਸੋ ਦੈਟ ਇਹ ਆਪਣੀ ਜ਼ਿੰਦਗੀ ਨਾ ਖਰਾਬ ਕਰ ਸਰ ਕਾਲਜ ਸਟੂਡੈਂਟ ਵੀ ਅਚੀ ਕੋਈ ਬੱਚਾ ਉਹੀ ਜਿਹੜਾ ਆਪਣੇ ਰਮਨਜੀਤ ਹੈ ਪੜਦਾ ਪਿੱਖੀਵਿੰਡ ਵੀ ਇਹ ਕਿਹੜੇ ਨਵੇਂ ਨਾ ਪਿੱਖੀ ਜੀ ਕਿਹੜੇ ਥਾਣੇ ਪੁੱਛੇ ਇਹ ਫਾਈਰ ਦੋ ਹੋਈਆਂ ਨੇ ਜੀ ਇੱਕ ਥਾਣਾ ਕੰਟੋਨਮੈਂਟ ਦੀ ਹੈ ਸੀਆਈਏ ਸਟਾਫ 1 ਵੱਲੋਂ ਤੇ ਇੱਕ ਸੀਆਈਏ 2 ਵੱਲੋਂ ਹੈਗੀ ਹੈ ਉਹਦੇ ਚ ਛਾਡੇ ਚ ਸੀਆਈਏ 1 ਦੀ ਹੈ ਤੇ ਕੰਟੋਨਮੈਂਟ ਚ ਹੈਗੀ ਹੈ ਸੀਆਈਏ 2 ਦੀ ਕਿ ਕਿਸਤੀ ਦਾ ਸ਼ੱਕ ਨਹੀਂ ਕੀਤਾ ਜਾ ਸਕਦਾ ਕਿਉਂਕਿ ਅਕਸਰ ਲੇਬਰ ਲੋਕ ਵੀ ਉਹਦੇ ਚਿਹਰਾ ਕਰ ਜਾਂਦੇ ਆ ਜਦੋਂ ਮੈਰੋ ਫਾਰ ਜਾਂਦੇ ਆ ਕਿਉਂਕਿ ਉਹਦੇ ਇੱਕ ਹੀ ਕਿਸਤੀ ਪਹਿ ਗਈਆਂ ਨਾ ਜਿਹੜੀ ਯਾਰ ਹੋਵੇ ਹੁਣ ਬੱਚੇ ਨੂੰ ਆਮ ਕੋ ਚੈੱਕ ਨਹੀਂ ਕਰਦਾ ਥੋੜਾ ਜੰਗਸਟਰ ਦੇਖ ਕੇ ਅਗਲਾ ਕਹਿੰਦਾ ਬੱਚਾ ਜਾ ਰਿਹਾ ਜੀ ਖੇਤਾਂ ਪੁੱਤਾਂ ਚ ਕੰਮ ਕਰਦਾ ਹੁਣ ਸੋ ਸਾਰੀ ਅਸੀਂ ਉੱਥੇ ਲੋਕਲ ਪੁਲਿਸ ਨੂੰ ਵੀ ਸਾਰੀ ਇਹ ਗੱਲ ਦੱਸਾਂਗੇ ਹੂੰ ਸਰ ਇਹ ਮੋਰਫ ਕੰਟੇਨਰ ਜਿਹੜਾ ਵੇਖ ਦਿਓ ਕਾਫੀ ਟਫ ਐ ਸੀ ਇਧਰ ਕਿ ਅਕਸਰ ਡਰੋਨ ਰਾਹੀ ਹੁੰਦਾ ਸੀ ਤੋਂ ਉਹਨਾਂ ਵੀ ਜੀ ਆਇਆ ਤਾਂ ਡਰੋਨ ਰਾਹੀ ਐ ਪਰ ਉਹਦੀ ਟਰਾਂਸਪੋਰਟੇਸ਼ਨ ਦਾ ਮਾਧਿਅਮ ਇਹਨਾਂ ਨੇ ਜਿਹੜਾ ਵਹੀਕਲ ਦੀ ਜਗ੍ਹਾ ਇਹ ਬੋਟ ਕਰ ਲਿਆ ਟੂ ਗੈਟ ਇਟ ਅਕ੍ਰੋਸ ਦੀ ਸਤਲੁਜ ਕਿਉਂਕਿ ਜੇ ਦਰਿਆ ਰਸਤੇ 'ਚ ਪੈਂਦਾ ਹੈ ਜੇ ਪੁਲ ਟੱਪਾਂਗੇ ਉੱਥੇ ਚੈਕਿੰਗ ਹੁੰਦੀ ਹੋਊਗੀ ਜੀ ਡਰ ਐ ਇਹ ਕਿਸ਼ਤੀ ਵਾਲਾ ਬੰਦਾ ਸਿੱਧਾ ਹੀ ਆ ਗਿਆ ਇਸ ਸਾਰ ਮੇਨਲੈਂਡ 'ਚ ਇੱਕ ਵੀਡੀਓ ਚ ਚੈਲੈਂਜ ਹੈ ਜੀ ਹੁਣ ਬੱਚਾ ਮਾਜੇ ਲੱਗ ਚੈਲੈਂਜ ਲੱਗ ਹੈ ਹਾਂ ਜੀ ਇਹ ਲੱਗ ਚੈਲੈਂਜ ਹੈ ਚੈਲੈਂਜ ਤੇ ਕੋਈ ਨਹੀਂ ਜੀ ਵੈਸੇ ਦਾ ਸਾਨੂੰ ਅਫਸੋਸ ਹੈ ਕਿ ਬੱਚੇ ਇਸ ਕੰਮ ਚ ਨਾ ਪੈ ਅ ਪਹਿਲੇ ਲੇਡੀਜ਼ ਵੀ ਯੂਜ਼ ਕਰਦੇ ਸੀ ਹੁਣ ਬੱਚੇ ਤੇ ਸਟੂਡੈਂਟ ਆ ਗਏ ਵਿਚ ਨਾ ਕਿ ਵੱਖ ਵੱਖ ਜਿਵੇਂ ਜਸਰਾ ਦਸਤਿਲ ਦਸਤਿਲ ਤੇ ਹੁਣ ਇਹ ਚੱਲ ਰਹੀ ਆ ਬੰਦੇ ਨੇ ਐਜੂਕੇਸ਼ਨ ਉਹਦੀ ਪਤਾ ਲੱਗੇ ਜਾਂਦਾ ਫਿਰ ਨਵੇਂ ਰਾਹ ਬਣੇ ਲੇਡੀਜ਼ ਨੂੰ ਬਦਲਦੇ ਸਟੂਡੈਂਟ ਆ ਜੇ ਬੱਚੇ ਅਸਾਂ ਤਾਂ ਇਹ ਵੀ ਟ੍ਰੈਂਡ ਇਸ ਬਾਰੇ ਕਿ ਕਰਦਾ ਮੈਂ ਤਾਂ ਇਹ ਕਹਿਣਾ ਕਿ ਸਾਨੂੰ ਸਮਾਜ ਦੇ ਵਿੱਚ ਸਾਰਿਆਂ ਨੂੰ ਆਪਣੇ ਬਾਰੇ ਇਸ ਬਾਰੇ ਅਵੇਅਰ ਹੋਣ ਦੀ ਲੋੜ ਹੈ ਚਾਤੀ ਮਾਰਨ ਦੀ ਲੋੜ ਹੈ ਕਿ ਕਿੱਥੇ ਆਪਾਂ ਆਪਣੇ ਰੋਲ ਦੇ ਵਿੱਚ ਹੋਰ ਸਾਨੂੰ ਮਾਨਿਟਰਿੰਗ ਦੀ ਲੋੜ ਹੈ ਚਾਹੇ ਉਹ ਪਰਿਵਾਰ ਹੈ ਚਾਹੇ ਉਹ ਸਕੂਲ ਨੇ ਉੱਥੇ ਸਾਰਾ ਇਹਨਾਂ ਦੇ ਉੱਤੇ ਟੀਚਰਸ ਤੇ ਜਿਹੜੇ ਪੇਰੈਂਟਸ ਦਾ ਬੜਾ ਵੱਡਾ ਰੋਲ ਹੁੰਦਾ ਕਿਸੇ ਬੱਚੇ ਦੀ ਬ੍ਰਿੰਗਿੰਗ ਆਪ ਚ ਸੋ ਉਹਨਾਂ ਨੂੰ ਵੀ ਹੋਰ ਸਟੈਪ ਇਨ ਕਰਨਾ ਚਾਹੀਦਾ ਬਾਕੀ ਸਮਾਜ ਨੂੰ ਵੀ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਇਹ ਮੈਸੇਜ ਦੇਣਾ ਚਾਹੀਦਾ ਹੈ ਕਿ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ ਇਸ ਲਾਲਚ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰੇ ਸਰ ਲਗਭਗ ਹੀ ਡਰਾਈਵ ਚਲਾਉਂਦੇ ਨੂੰ ਕਿਉਂਕਿ ਆਲਰੇਡੀ ਬਹੁਤ ਬੱਧੇ ਕੰਮ ਪਿਆ ਹੋਇਆ ਉਸ ਨੂੰ ਉਤਾਰ ਦੇ ਲਗਭਗ ਹੀ ਡਰਾਈਵ ਚਲਾਉਂਦੇ ਕਿੰਨਾ ਨੁਕਸਾਨ ਦੀ ਨਿਸ਼ਾਨੀ ਵੀ ਬੱਟੇ ਹੈ ਦੇਖੋ ਅਵੇਅਰਨੈਸ ਨਾਲ ਨਾਲ ਚੱਲ ਹੀ ਰਹੀ ਹੈ ਜਿਉਂ ਹੋਰ ਹੋਰ ਲੋੜ ਹੈ ਅਵੇਅਰਨੈਸ ਬਾਰੇ ਜਦੋਂ ਆਪਾਂ ਕਿਸੇ ਨੂੰ ਜਾ ਕੇ ਦੱਸਦੇ ਆਂ ਵੀ ਇਹਦੇ ਕੀ ਹਾਰਮਸ ਨੇ ਤੇ ਬੰਦਾ ਕਿੱਥੇ ਗਿਆ ਰੀਅਲ ਟਾਈਮ ਸਟੋਰੀ ਨਾਲ ਨੈਚਰਲੀ ਫਰਕ ਪੈਂਦਾ ਬੱਚੇ ਦੀ ਸੋਚ ਦੇ ਵਿੱਚ ਪਤਾ ਪੋਰ ਪਿੰਡ ਦੇ ਵਿੱਚ ਵੀ ਲਿਖ ਲਿਖੇ ਬੱਚੇ ਆ ਉਹ ਤੁਹਾਡੇ ਤੱਕ ਪਹੁੰਚਦੀ ਹੁੰਦੀ ਉਹਨਾਂ ਨੇ ਸ਼ਾਇਦ ਤੇ ਇਹਦਾ ਨਹੀਂ ਗੱਲ ਬਈ ਜ ਲੰਬੇ ਛੋਟੇ ਛੋਟੇ ਬੱਚੇ ਲੱਛ ਰਹੇ ਆਪਾਂ ਚੱਕਰ ਆ ਲੈਣੇ ਜੀ ਜੇ ਕੋਈ ਇਹੋ ਜੀ ਗੱਲ ਹੈ ਫਤਾਪੁਰ ਆਪਾਂ ਮੀਟਿੰਗ ਹੀ ਕਰਿਆ ਹੁੰਨੇ ਜਾ ਕੇ ਜੇ ਉੱਥੇ ਪ੍ਰੋਬਲਮ ਹੈ ਤਾਂ ਮੈਂ ਹੀ ਆਪ ਹੀ ਜਾਵਾਂਗੇ ਠੀਕ ਹੈ ਥੈਂਕ ਯੂ ਜੀ